ਉਹ ਰਾਹ ਚੁਣੋਗੇ, ਅਸੀਂ ਤੁਹਾਡੇ ਨਾਲ ਹੈ। ਸੋ ਮੈਂ ਦਿਲ ਦੀਆਂ ਗਹਿਰਾਈਆਂ ਤੋਂ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਦਾ। ਸੰਡੇ ਦਾ ਦਿਨ ਹੈ, ਛੁੱਟੀ ਦਾ ਦਿਨ ਹੈ, ਤੁਸੀਂ ਫੇਰ ਇੰਨੀ ਵੱਡੀ ਗਿਣਤੀ ਦੇ ਵਿੱਚ, ਕਿਉਂਕਿ ਵਪਾਰਕ ਭਾਈਚਾਰੇ ਲਈ ਇਹੀ ਹੁੰਦਾ ਸੰਡੇ ਵੀ ਚਲੋ ਇੱਕ ਦਿਨ ਛੁੱਟੀ ਹੁੰਦੀ ਹੈ, ਤੁਸੀਂ ਫੇਰ ਇੰਨਾ ਵੱਡੇ ਗਿਣਤੀ ਸਾਰੇ ਆਏ ਆ। ਸੋ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਤੇ ਮੈਂ ਇਹ ਵਿਸ਼ਵਾਸ ਵੀ ਦਵਾਉਣਾ ਵੀ ਜਿਹੜਾ ਰਸਤਾ ਚੁਣਾਂਗੇ, ਦੇਖੋ ਰੋਜ਼ ਪਾਰਟੀਆਂ ਨਹੀਂ ਬਦਲ ਹੁੰਦੀਆਂ ਹੁੰਦੀਆਂ, ਰੋਜ਼ ਲੀਡਰ ਨਹੀਂ ਬਦਲੇ ਜਾਂਦੇ, ਤੇ ਮੈਂ ਜਿਹੜਾ ਅਸਤੀਫਾ ਹਲਕੇ ਦੀ ਭਾਵਨਾਵਾਂ ਦੇ ਅਨੁਸਾਰ ਦਿੱਤਾ, ਤੇ ਨਹੀਂ ਤਾਂ ਫਿਰ ਬੜੇ ਦਲ ਬਦਲੂਆਂ ਦੇ ਔਰ ਤਿਤਲੀਆਂ ਦੇ ਬੜੇ ਟੈਗ ਲੱਗਦੇ ਨੇ ਜੀ, ਕਿਉਂਕਿ ਇਹ ਕੋਈ ਚੰਗੀ ਗੱਲ ਵੀ ਨਹੀਂ ਹੈਗੀ ਵੀ ਆਪਾਂ ਅੱਜ ਇੱਥੇ, ਕੱਲ੍ਹ ਉੱਥੇ, ਪਰਸੋਂ ਉੱਥੇ। ਪਰ ਹੁਣ ਜੋ ਹਲਕਾ ਚਾਹੁੰਦਾ ਉਹਦੇ ਨਾਲ ਆਪਾਂ ਨੂੰ ਚੱਲਣਾ ਪਊਗਾ। ਸੋ ਇਸ ਕਰਕੇ ਜਿਹੜਾ ਵੀ ਰਸਤਾ ਚੁਣਾਂਗੇ ਉਹ ਆਪਣੇ ਹਲਕੇ ਦੀ ਤਰੱਕੀ, ਆਪਣੇ ਪੰਜਾਬ ਦੀ ਤਰੱਕੀ। ਦੇਖੋ ਪੰਜਾਬ ਵੀ ਅੱਜ ਬਹੁਤ ਬੁਰੀ ਤਰ੍ਹਾਂ ਜਿਹੜਾ ਪਛੜ ਗਿਆ, ਸਾਤੋਂ ਜਿਹੜੇ ਸੂਬੇ ਪਛੜੇ ਸੀ, ਭਾਵੇਂ ਬਿਹਾਰ ਸੀ, ਯੂਪੀ ਸੀ, ਐਮਪੀ ਸੀ, ਉਹ ਸਭ ਤੋਂ ਅੱਗੇ ਲੰਘ ਗਏ ਸਾਰੇ। ਹਰਿਆਣਾ ਤਾਂ ਚਲੋ ਪਹਿਲਾਂ ਹੀ ਬਹੁਤ ਅੱਗੇ ਲੰਘ ਗਿਆ ਸਾਤੋਂ। ਸੋ ਆਪਾਂ ਸਾਰੇ ਹਲਕੇ ਦੀ ਰਾਏ ਕਰਕੇ ਇੱਕ ਰਾਏ ਬਣਾ ਕੇ ਜੋ ਵੀ ਰਾਹ ਚੁਣਾਂਗੇ ਜਿਹੜਾ ਕਿ ਸਾਡੇ ਪੰਜਾਬ ਨੂੰ ਤੇ ਸਾਡੇ ਹਲਕੇ ਨੂੰ ਤਰੱਕੀ ਵੱਲ ਲੈ ਜਾਵੇ, ਇਹ ਆਪਾਂ ਸੋਚ ਕੇ ਸਾਰੇ ਪਰਮਾਤਮਾ ਦੇ ਚਰਨਾਂ 'ਚ ਵੀ ਅਰਦਾਸ ਕਰਦੇ ਵੀ ਸਾਨੂੰ ਉਹੀ ਰਸਤਾ ਦਿਖਾਈ ਜਿਹੜਾ ਸਾਡੇ ਪੰਜਾਬ ਲਈ, ਸਾਡੇ ਹਲਕੇ ਲਈ ਵਧੀਆ ਹੋਵੇ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ, thank you.